ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਬਾਰਾਂ ਮਹੀਨੇ ਦੀ ਬਾਣੀ ਦੇ ਵਿੱਚੋਂ ਪੋਹ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦੇ ਹੋਏ ਗੁਰੂ ਅਰਜਨ ਸਾਹਿਬ ਜੀ ਨੇ ਜੋ ਬਾਹਰੀ ਦ੍ਰਿਸ਼ ਦੇ ਕਰਕੇ ਸਾਨੂੰ ਅੰਦਰੂਨੀ ਗਿਆਨ ਦੇ ਨਾਲ ਜੋੜਿਆ ਹੈ, ਆਓ ਆਪਾਂ ਵਿਚਾਰ ਨੂੰ ਸਮਝਣ ਦਾ ਉਦਮ ਉਪਰਾਲਾ ਕਰੀਏ। ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਕਹਿੰਦੇ ਪੋਹ ਦੇ ਮਹੀਨੇ ਦੇ ਵਿੱਚ ਉਹਨਾਂ ਨੂੰ ਕੋਰਾਪਨ, ਕਠੋਰਤਾ ਕੁਝ ਨਹੀਂ ਕਹਿੰਦੇ ਜਿਨ੍ਹਾਂ ਦਾ ਮਿਲਾਪ ਪਤੀ ਪ੍ਰਭੂ ਦੇ ਨਾਲ ਹੋ ਗਿਆ। ਬਾਰਾਂ ਮਾਹ ਦੀ ਬਾਣੀ ਪਾਤਸ਼ਾਹ ਜੀ ਨੇ ਆਤਮਾ ਤੇ ਪ੍ਰਮਾਤਮਾ ਨੂੰ ਮੁੱਖ ਰੱਖਦੇ ਹੋਏ ਉਚਾਰਨ ਕੀਤੀ ਹੈ। ਸਾਰੇ ਮਹੀਨਿਆਂ ਦੇ ਵਿੱਚ ਦ੍ਰਿਸ਼ਟਾਂਤ ਇੱਕੋ ਹੀ ਦਿੱਤਾ ਹੈ ਕਿ ਅਸੀਂ ਉਸ ਮਾਲਕ ਪ੍ਰਭੂ ਤੋਂ ਵਿਛੜੇ ਹਾਂ। ਇਹ ਜੀਵ ਆਤਮਾ ਨੇ, ਜੀਵ ਜਿੰਦ ਨੇ ਉਹਦੇ ਨਾਲ ਮਿਲਾਪ ਕਰਨਾ ਹੈ। ਆਰੰਭਤਾ ਹੀ ਬਾਰਾਂ ਮਾਹ ਦੀ ਹੁੰਦੀ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਹੇ ਮਾਲਕ, ਅਸੀਂ ਕਿਰਤ ਕਰਕੇ, ਆਪਣੇ ਕੰਮਾਂ ਕਰਕੇ, ਕਰਮਾਂ ਕਰਕੇ ਤੇਰੇ ਤੋਂ ਵਿਛੜ ਗਏ ਹਾਂ ਤੇ ਕਿਰਪਾ ਕਰਕੇ ਮਿਲਾ ਲੈ। ਤੇ ਮਿਲਾਪ ਕਿਵੇਂ ਹੋਣਾ ਹੈ? ਬਾਰਾਂ ਮਹੀਨਿਆਂ ਦਾ ਦ੍ਰਿਸ਼ਟਾਂਤ ਦੇ ਕੇ ਚੌਦਾਂ ਬੰਦ ਪਾਤਸ਼ਾਹ ਜੀ ਨੇ ਉਚਾਰਨ ਕੀਤੇ ਨੇ। ਤੇ ਅੱਜ ਦੇ ਇਸ ਮਹੀਨੇ ਦਾ ਦ੍ਰਿਸ਼ਟਾਂਤ ਦਿੱਤਾ ਹੈ ਕਿ ਜਦੋਂ ਪੋਹ ਮਹੀਨਾ ਆਉਂਦਾ ਏ, ਉਦੋਂ ਕੋਰਾ ਪੈਣ ਲੱਗ ਜਾਂਦਾ। ਕੋਰੇ ਨੂੰ ਕਠੋਰਤਾ ਦੇ ਨਾਲ ਪ੍ਰਤੀਕ ਕੀਤਾ ਏ। ਤੇ ਜਦੋਂ ਕੋਰਾ ਪੈਂਦਾ ਏ, ਵੱਡੇ ਵੱਡੇ ਬ੍ਰਿਛ ਜੋ ਹਰੇ ਭਰੇ ਸੀ ਉਹਨਾਂ ਦੇ ਪੱਤੇ ਸਾਰੇ ਝੜ ਜਾਂਦੇ ਨੇ, ਜਿਹਨੂੰ ਆਪਾਂ ਪੱਤ ਝੜ ਕਹਿੰਦੇ ਆ। ਲੱਗੇ ਹੋਏ ਰੁੱਖਾਂ ਨੂੰ ਫਲ ਵੀ ਉਹਦੇ ਨਾਲ ਟਿਕਦੇ ਨਹੀਂ, ਕਿਉਂ? ਕੋਰਾ ਆ ਗਿਆ। ਤੇ ਸਾਹਿਬ ਜੀ ਕਹਿੰਦੇ ਇਦਾਂ ਹੀ ਜਿਸ ਮਨੁੱਖ ਦੀ ਜ਼ਿੰਦਗੀ ਦੇ ਅੰਦਰ ਸੋਚ ਦੇ ਵਿੱਚ ਕੋਰਾਪਨ ਆ ਜਾਵੇ, ਕਠੋਰਤਾ ਆ ਜਾਵੇ, ਉਹਦੇ ਕੋਲੇ ਨਾ ਆਪਣੇ ਜੀਵਨ ਦੀ ਹਰਿਆਲੀ ਰਹਿੰਦੀ ਹੈ, ਨਾ ਉਹਦੇ ਜੀਵਨ ਦੇ ਅੰਦਰ ਚੰਗੇ ਗੁਣਾਂ ਦਾ ਫਲ ਬਚਦਾ ਏ। ਉਹ ਫਲਾਂ ਤੋਂ ਵੀ ਸੱਖਣਾ ਹੋ ਜਾਂਦਾ ਏ। ਤੇ ਪੱਤਿਆਂ ਵਾਲੇ ਬ੍ਰਿਛ ਨੂੰ ਜਦੋਂ ਆਪਾਂ ਦੇਖਦੇ ਕੋਰੇ 'ਚ ਝੜਦੇ ਹੋਏ ਨੂੰ, ਸਾਹਿਬ ਕਹਿੰਦੇ ਉਸ ਮਨੁੱਖ ਦਾ ਸੁਭਾਅ ਵੀ ਇਦਾਂ ਦਾ ਹੋ ਜਾਂਦਾ ਹੈ ਕਿ ਉਹ ਚੰਗੀ ਸੋਚ ਨੂੰ ਅਪਣਾਉਂਦਾ ਨਹੀਂ ਹੈ ਤੇ ਬੁਰੀ ਸੋਚ ਉੱਤੇ ਪ੍ਰਭਾਵ ਪਾਉਂਦੀ ਹੈ, ਉਹਦੀ ਚੰਗਿਆਈ, ਉਹਦੇ ਅੰਦਰ ਦੀ ਅਵਸਥਾ ਚੇਂਜ ਕਰਕੇ ਰੱਖ ਦਿੰਦੀ ਹੈ। ਪੋਹ ਦਾ ਮਹੀਨਾ ਸਾਰਾ ਸ਼ਹੀਦੀਆਂ ਦਾ ਮਹੀਨਾ ਹੈ। ਇੱਕ ਪਾਸੇ ਗੁਰੂ ਗੋਬਿੰਦ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿਹੜੇ ਪਰਮਾਤਮਾ ਦਾ ਗਿਆਨ ਦੁਨੀਆ ਨੂੰ ਵੰਡਣ ਵਾਸਤੇ ਦਸਵੇਂ ਜਾਮੇ 'ਚ ਦਸਵਾਂ ਗੁਰੂ ਨਾਨਕ ਬਣ ਕੇ ਆਏ ਨੇ, ਉਹਨਾਂ ਦੇ ਅੰਦਰ ਸੱਚ ਹੈ, ਸ਼ਾਂਤ ਨੇ, ਤੇ ਦੂਜੇ ਪਾਸੇ ਸਿੰਘਾਸਨ ਤੇ ਬੈਠਾ ਔਰੰਗਜ਼ੇਬ ਤੇ ਉਹਨਾਂ ਦੇ ਜਿੰਨੇ ਸੂਬੇਦਾਰ ਨੇ, ਵਜ਼ੀਰ ਖਾਨ ਵਰਗੇ ਤੇ ਹੋਰ ਬੇਅੰਤ ਲੋਕ, ਉਹ ਤਖਤਾਂ ਤੇ ਬੈਠੇ ਵੀ ਕਠੋਰਤਾ ਦੇ ਵਿੱਚ ਨੇ, ਸੜੇ ਪਏ ਨੇ, ਉਜੜੇ ਪਏ ਨੇ, ਨਾ ਹਰਿਆਲੀ ਏ, ਨਾ ਉਹਨਾਂ ਦੇ ਕੋਲੇ ਗੁਣਾਂ ਦਾ ਫਲ ਬਚਿਆ। ਤੇ ਗੁਰੂ ਪਾਤਸ਼ਾਹ ਜੀ ਦਾ ਆਨੰਦਪੁਰ ਉਜਾੜ ਕੇ ਵੀ, ਪੁੱਤਰਾਂ ਨੂੰ ਸ਼ਹੀਦ ਕਰਕੇ ਵੀ ਉਹ ਫਿਰ ਵੀ ਤਖਤ ਤੇ ਬੈਠੇ ਪਰੇਸ਼ਾਨ ਨੇ ਤੇ ਗੁਰੂ ਪਾਤਸ਼ਾਹ ਜੀ ਸ਼ੁਕਰਾਨੇ ਦੇ ਵਿੱਚ ਮਾਲਕ ਦੇ ਗੁਣ ਗਾ ਰਹੇ ਨੇ। ਸਾਰਾ ਕੁਝ ਗਵਾ ਕੇ ਵੀ ਤਾਂ ਵੀ ਚੜ੍ਹਦੀ ਕਲਾ ਦੇ ਵਿੱਚ ਰਹਿ ਰਹੇ ਨੇ। ਇਹਨੂੰ ਕਹਿੰਦੇ ਨੇ ਜਿਨ੍ਹਾਂ ਦਾ ਮਿਲਾਪ ਅਕਾਲ ਪੁਰਖ ਦੇ ਨਾਲ ਹੈ, ਉਹਨਾਂ ਨੂੰ ਇਹ ਪੋਹ ਦਾ ਮਹੀਨਾ ਵੀ ਦੁਖੀ ਨਹੀਂ ਕਰ ਪਾਉਂਦਾ। ਤੇ ਸਾਹਿਬ ਜੀ ਕਹਿੰਦੇ ਪੋਖਿ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਹੁ। ਜਿਨ੍ਹਾਂ ਦੇ ਗਲੇ ਲੱਗ ਗਿਆ ਪਰਮਾਤਮਾ, ਉਹਨਾਂ ਨੂੰ ਇਹ ਕਠੋਰਤਾ ਨਹੀਂ ਭਾਉਂਦੀ। ਤੇ ਪਰਮਾਤਮਾ ਦੇ ਗਿਆਨ ਨੂੰ ਗਲੇ ਲਾਉਣ ਵਾਸਤੇ ਸਾਨੂੰ ਸੰਗਤ ਕਰਨੀ ਪੈਣੀ ਹੈ। ਤੇ ਸਾਹਿਬ ਜੀ ਕਹਿੰਦੇ ਜਿਹਦੀ ਮਨ ਦੇ ਵਿੱਚ ਕਠੋਰਤਾ ਭਰ ਗਈ, ਉਹ ਸੰਗਤ ਵਿੱਚ ਬਹਿ ਕੇ ਵੀ ਗੁਰੂ ਦਾ ਜਸ, ਗੁਰੂ ਦੇ ਗੁਣ ਆਪਣੇ ਹਿਰਦੇ 'ਚ ਨਹੀਂ ਵਸਾਉਂਦਾ। ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸਾਰੀ ਬਾਣੀ ਪੜ੍ਹ ਕੇ ਦੇਖਿਓ, ਬੜੀ ਪਿਆਰ, ਸ਼ਰਧਾ, ਭਾਵਨਾ ਤੇ ਅਕਾਲ ਪੁਰਖ ਦੇ ਮਿਲਾਪ ਦੇ ਨਾਲ ਪਾਤਸ਼ਾਹ ਜੀ ਵਾਰ-ਵਾਰ ਉਦਾਹਰਨਾਂ ਦੇ ਕੇ ਜੋੜਦੇ ਨੇ। ਪਰ ਇੱਕ ਦੋ ਪੌੜੀਆਂ ਨੇ ਜਿਨ੍ਹਾਂ ਦੇ ਵਿੱਚ ਪਾਤਸ਼ਾਹ ਜੀ ਸਖਤਾਈ ਵੀ ਕਰਦੇ ਨੇ। ਕੌੜੀ ਕੀ ਵਾਰ ਮਹੱਲਾ ਚੌਥਾ ਦੀ ਪੌੜੀ ਹੈ। ਸਾਹਿਬ ਜੀ ਕਹਿੰਦੇ ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਕਹਿੰਦੇ ਜਿਨ੍ਹਾਂ ਦੇ ਚਿੱਤ ਕਠੋਰ ਹੋ ਗਏ, ਉਸ ਸਮੇਂ ਗੁਰੂ ਪੁੱਤਰ ਵੀ ਵਿਚਰ ਰਹੇ ਸਨ, ਗੁਰੂ ਅਮਰਦਾਸ ਜੀ ਦੇ ਪੁੱਤਰ ਵੀ ਸਨ, ਗੁਰੂ ਰਾਮਦਾਸ ਜੀ ਦੇ ਆਪਣੇ ਪੁੱਤਰਾਂ ਤਿੰਨਾਂ ਦੇ ਵਿੱਚੋਂ ਇੱਕ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦੀ ਅਵਸਥਾ ਰੱਖਦਾ ਏ, ਦੋ ਜਾਣੇ ਗੁਰੂ ਹੁਕਮ ਤੋਂ ਆਕੀ ਹੋਏ ਸਨ। ਹੁਣ ਕੋਲੇ ਰਹਿ ਕੇ ਵੀ ਉਹ ਕਠੋਰ ਮਨ ਵਾਲੇ ਗੁਰੂ ਦੇ ਗਿਆਨ ਨਾਲ ਨਹੀਂ ਜੁੜ ਸਕੇ। ਤੇ ਸਾਹਿਬ ਜੀ ਨੂੰ ਕਹਿਣਾ ਪਿਆ ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨ ਸਤਿਗੁਰ ਪਾਸ। ਕਹਿੰਦੇ ਜਿਨ੍ਹਾਂ ਦੇ ਮਨ ਕਠੋਰ ਨੇ ਉਹ ਕਦੀ ਸਤਿਗੁਰੂ ਦੇ ਕੋਲੇ ਨਹੀਂ ਆ ਕੇ ਬਹਿੰਦੇ, ਉਹ ਗਿਆਨ ਨੂੰ ਇਕੱਠਿਆਂ ਕਰਨ ਵਾਸਤੇ ਨਹੀਂ ਆਉਂਦੇ, ਉਹ ਨੁਕਤਾਚੀਨੀ ਕਰਨ ਵਾਸਤੇ, ਜਿਹੜਾ ਇਸ ਮਾਰਗ ਤੇ ਚੱਲ ਰਿਹਾ ਹੈ ਉਹਦੇ 'ਚ ਨੁਕਸ ਕੱਢਣ ਵਾਸਤੇ ਜ਼ਰੂਰ ਆ ਜਾਣਗੇ, ਪਰ ਗੁਣ ਗਿਆਨ ਗ੍ਰਹਿਣ ਕਰਨ ਵਾਸਤੇ ਨਹੀਂ ਆਉਂਦੇ। ਜਿਨਕੇ ਚਿੱਤ ਕਠੋਰ ਹੈ ਸੇ ਬਹਿ ਨ ਸਤਿਗੁਰ ਪਾਸ, ਉੱਥੇ ਸੱਚ ਵਰਤਦਾ। ਕਹਿੰਦੇ ਬਹਿੰਦੇ ਕਿਉਂ ਨਹੀਂ? ਕਿਉਂਕਿ ਸਤਿਗੁਰੂ ਦੇ ਕੋਲੇ ਸੰਗਤ ਦੇ ਵਿੱਚ ਸੱਚ ਵਰਤਦਾ ਏ ਤੇ ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਤੁਸੀਂ ਆ ਲਾਗੇ ਸਾਗੇ ਧਿਆਨ ਮਾਰ ਕੇ ਦੇਖਿਓ ਕਿੰਨੇ ਲੋਕ ਨੇ ਜਿਨ੍ਹਾਂ ਨੂੰ ਸੱਚ ਚੰਗਾ ਨਹੀਂ ਲੱਗਦਾ।
ਜਦੋਂ ਸੱਚ ਬੋਲਣ ਵਾਲਾ ਦੂਰ ਚਲਾ ਜਾਏ ਜਾਂ ਮੌਤ ਹੋ ਜਾਏ, ਫਿਰ ਸਾਨੂੰ ਉਹ ਚੰਗਾ ਲੱਗਦਾ, ਕਿਉਂਕਿ ਹੁਣ ਉਹਨੇ ਕਿਹੜਾ ਬੋਲਣਾ ਆ ਕੇ। ਅਸੀਂ ਫਿਰ ਨਾਅਰੇ ਲਾਉਂਦੇ ਆ ਵੀ ਜਾਣ ਵਾਲੇ ਦੀ ਸੋਚ ਤੇ ਪਹਿਰਾ ਦਵਾਂਗੇ ਠੋਕ ਕੇ, ਕਦੋਂ ਦਓਗੇ? ਜਿਉਂਦਿਆਂ ਸੋਚ ਤੇ ਪਹਿਰਾ ਦਿਓ, ਫਿਰ ਗੱਲ ਬਣਨੀ ਹੈ। ਅੱਜ ਕੱਲ੍ਹ ਆ ਕਿਸਾਨੀ ਸੰਘਰਸ਼ ਫੇਰ ਚੱਲ ਰਿਹਾ ਸਿਖਰਾਂ ਤੇ ਹੈ। ਅੱਜ ਉਹਨਾਂ ਦੇ ਨਾਲ ਖੜਾਂਗੇ ਤਾਂ ਤੇ ਉਹਦੀ ਸੋਚ ਤੇ ਪਹਿਰਾ ਦਿੱਤਾ ਜਾਏਗਾ। ਤੇ ਜਦੋਂ ਅਗਲਾ ਆਪਣਾ ਫਰਜ਼ ਨਿਭਾ ਕੇ ਸੰਸਾਰਿਕ ਜਾਮਾ ਛੱਡ ਗਿਆ, ਸਰੀਰ ਛੱਡ ਗਿਆ, ਫਿਰ ਕਾਹਦੀ ਉਹਦੀ ਸੋਚ ਤੇ ਪਹਿਰਾ ਦੋਗੇ? ਸੋਚ ਤਾਂ ਖਤਮ ਹੋ ਗਈ। ਦੂਜੇ ਦੇ ਕੋਲੇ ਐਸੀ ਸੋਚ ਹੁੰਦੀ ਨਹੀਂ। ਗੁਰੂ ਪਾਤਸ਼ਾਹ ਜੀ ਨੇ ਆਪਣੀ ਸੋਚ, ਆਪਣੀ ਇਲਾਹੀ ਗਿਆਨ ਗੁਰਬਾਣੀ ਸਾਨੂੰ ਇਸੇ ਕਰਕੇ ਲਿਖ ਕੇ ਦਿੱਤਾ ਸੀ ਵੀ ਇਹ ਸੋਚ ਬਚੀ ਰਵੇ, ਸਰੀਰਾਂ ਦੇ ਨਾਲ ਇਹ ਸੋਚ ਖਤਮ ਨਾ ਹੋਵੇ, ਤਾਂ ਇਹਨੂੰ ਇਲਾਹੀ ਬਾਣੀ, ਧੁਰ ਕੀ ਬਾਣੀ ਕਿਹਾ ਗਿਆ। ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਕਹਿੰਦੇ ਉਹ ਸੰਗਤ ਦੇ ਵਿੱਚ ਉਸ ਜਗ੍ਹਾ ਤੇ ਤਾਂ ਨਹੀਂ ਪਹੁੰਚਦੇ ਉੱਥੇ ਸੱਚ ਵਰਤਦਾ ਪਿਆ ਏ, ਪਰ ਜਿਹੜੇ ਕੂੜੇ ਨੇ, ਜਿਹੜੇ ਝੂਠ ਦੇ ਪੁਜਾਰੀ ਨੇ, ਉਹ ਉਦਾਸ ਹੋ ਜਾਂਦੇ ਨੇ, ਸੱਚ ਸੁਣਦੇ ਨਹੀਂ, ਸੱਚ ਨਾਲ ਸਾਂਝ ਨਹੀਂ ਪਾਉਂਦੇ। ਉਹ ਇਹ ਵੱਲ ਛਲ ਕਰ ਝੱਤ ਕੱਢਦੇ। ਕਹਿੰਦੇ ਜੇ ਉੱਥੇ ਕਿਤੇ ਜ਼ਬਰਦਸਤੀ ਇਹਨਾਂ ਨੂੰ ਲੈ ਵੀ ਜਾਓ, ਸਤ ਸੰਗਤ ਦੇ ਵਿੱਚ ਧੱਕੇ ਨਾਲ ਉਠਾ ਕੇ ਵੀ ਲੈ ਆਓ, ਜਿੱਦਾਂ ਸੰਗਰਾਂਦ ਵਾਲੇ ਦਿਨ ਹੁੰਦਾ ਜ਼ਿਆਦਾ, ਵੀ ਘਰ ਦੇ ਕਹਿੰਦੇ ਚਲੋ ਅੱਜ ਸੰਗਰਾਂਦ ਆ, ਅੱਜ ਤੇ ਚੱਲੀਏ, ਔਰ ਉਠਾ ਕੇ ਤੇ ਲੈ ਆਂਦਾ, ਪਰ ਆ ਕੇ ਜ਼ਿਆਦਾ ਵਾਸੇ ਹੀ ਮਾਰਦੇ ਨੇ, ਕਿਉਂਕਿ ਉਹਨਾਂ ਦਾ ਚਿੱਤ ਇੱਥੇ ਹੁੰਦਾ ਨਹੀਂ। ਸਾਰੇ ਨਹੀਂ, ਕੁਝ ਕੁ ਜਿਹੜੇ ਆਏ ਨੇ ਮੁਬਾਰਕ ਹੈ, ਭਲੇ ਹੈ, ਪਰ ਜਿਹੜੇ ਬੱਧਾ ਰੱਤੀ ਆਏ ਨੇ, ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਏ ਨਾਨਕ ਕਾਰਜ ਸਾਰ। ਪਾਤਸ਼ਾਹ ਜੀ ਕਹਿੰਦੇ ਉਹਦਾ ਹੀ ਕਾਰਜ ਰਾਸ ਹੁੰਦਾ ਹੈ ਜਿਹੜਾ ਮਨ ਕਰਕੇ ਚਿੱਤ ਕਰਕੇ ਸੰਗਤ ਕਰਦਾ ਏ, ਮਨ ਕਰਕੇ ਚਿੱਤ ਕਰਕੇ ਕੋਈ ਵਿਦਿਆ ਪੜ੍ਹਦਾ ਏ, ਮਨ ਚਿੱਤ ਕਰਕੇ ਕੋਈ ਗੱਲ ਸਿੱਖਣਾ ਚਾਹੁੰਦਾ ਏ, ਕੋਈ ਕੰਮ ਸਿੱਖਣਾ ਚਾਹੁੰਦਾ ਏ, ਉਹਦਾ ਚਿੱਤ ਉੱਥੇ ਜਾ ਕੇ ਲੱਗੇਗਾ। ਜਿਹਨੂੰ ਧੱਕੇ ਨਾਲ ਭੇਜੋਗੇ ਉਹ ਕਦੇ ਵੀ ਉੱਥੇ ਜਾ ਕੇ ਖੁਸ਼ ਨਹੀਂ ਹੁੰਦਾ, ਕਿਉਂਕਿ ਉਹਦੇ ਮਨ ਦੇ ਵਿੱਚ, ਉਹਦੇ ਚਿੱਤ ਦੇ ਵਿੱਚ ਉਹ ਚੀਜ਼ ਹੈ ਹੀ ਨਹੀਂ। ਇਸੇ ਕਰਕੇ ਅੱਜ ਜਿੰਨਾ ਜ਼ੋਰ ਲੱਗਿਆ ਹੈ ਨਾ ਆਮ ਸਾਡਾ ਪਬਲਿਕ ਦਾ, ਆਪਣੇ ਬੱਚਿਆਂ ਨੂੰ ਵੱਡੇ ਵੱਡੇ ਇੰਜੀਨੀਅਰ ਬਣਾਉਣ ਦੇ ਸੁਪਨੇ ਨੇ, ਡਾਕਟਰ ਬਣਾਉਣ ਦੇ ਸੁਪਨੇ ਨੇ, ਇਨਸਾਨ ਬਣਾਉਣ ਦਾ ਕਿਸੇ ਦਾ ਸੁਪਨਾ ਨਹੀਂ ਹੈਗਾ। ਵੀ ਪਹਿਲਾਂ ਮੈਨੂੰ ਇਹਨੂੰ ਇਨਸਾਨ ਬਣਾ ਲਾਂ, ਇਨਸਾਨੀਅਤ ਸਿਖਾ ਦੇਵਾਂ, ਫਿਰ ਆਪੇ ਜੋ ਇਹਨੇ ਬਣਨਾ ਇਹਦੀ ਮਰਜ਼ੀ। ਪਰ ਨਹੀਂ, ਅਸੀਂ ਧੱਕੇ ਨਾਲ ਆਪਣੀ ਮਰਜ਼ੀ ਥੋਪਦੇ ਹਾਂ। ਤਾਂ ਕਰਕੇ ਅੱਜ ਬੱਚੇ ਸਾਡੇ ਹੱਥਾਂ ਚੋਂ ਨਿਕਲ ਰਹੇ ਨੇ, ਕਈ ਸਰੀਰ ਨੂੰ ਛੱਡ ਕੇ ਚਲੇ ਜਾਂਦੇ ਨੇ, ਕਿਉਂਕਿ ਉਹਨਾਂ ਦੇ ਦਿਮਾਗ ਤੇ ਅਸੀਂ ਪ੍ਰੈਸ਼ਰ ਹੀ ਇੰਨਾ ਪਾ ਦਿੰਦੇ ਹਾਂ।
ਜਿਹੜਾ ਕੰਮ ਉਹ ਨਹੀਂ ਕਰ ਸਕਦੇ, ਜਿਹੜਾ ਕਰਨਾ ਨਹੀਂ ਚਾਹੁੰਦੇ, ਅਸੀਂ ਉਹ ਕਰਵਾਉਣਾ ਚਾਹੁੰਦੇ ਹਾਂ। ਤਾਂ ਫਿਰ ਉੱਥੇ ਜਾ ਕੇ ਉਹ ਟਾਈਮ ਪਾਸ ਕਰਕੇ ਆਉਂਦੇ ਨੇ, ਭਾਵੇਂ ਉਹਨਾਂ ਨੂੰ ਕਾਲਜ ਭੇਜ ਦਿਓ, ਭਾਵੇਂ ਯੂਨੀਵਰਸਿਟੀ ਭੇਜ ਦਿਓ, ਉਹ ਟਾਈਮ ਪਾਸ ਕਰਕੇ ਆਉਂਦੇ ਨੇ, ਉਹ ਸਿੱਖ ਕੇ ਕੁਝ ਨਹੀਂ ਆਉਂਦੇ, ਕਿਉਂਕਿ ਉਹਨਾਂ ਦਾ ਚਿੱਤ ਉੱਥੇ ਨਹੀਂ ਹੈ। ਤੇ ਜੇ ਬੱਚੇ ਨੂੰ ਕਹੀਏ ਤੇਰੀ ਮਰਜ਼ੀ ਜੋ ਸਿੱਖਣਾ ਸਿੱਖ, ਫਿਰ ਉਹਦਾ ਚਿੱਤ ਲੱਗੇਗਾ, ਭਾਵੇਂ ਉਹ ਛੋਟਾ ਕੰਮ ਸਿੱਖੇ ਭਾਵੇਂ ਵੱਡਾ ਸਿੱਖੇ, ਉਹ ਇੱਕ ਨੰਬਰ ਦਾ ਉਸ ਵਿਸ਼ੇ ਦੇ ਵਿੱਚ ਨਿਪੁੰਨ ਹੋ ਜਾਏਗਾ। ਪਰ ਜਿੰਨਾ ਚਿਰ ਧੱਕਾ ਕਰਦੇ ਆ ਕਿਸੇ ਪਾਸੇ ਵੀ ਨਹੀਂ ਬੱਚੇ ਲੱਗਦੇ। ਧੱਕੇ ਨਾਲ ਸਤ ਸੰਗਤ ਨਹੀਂ ਹੋ ਸਕਦੀ, ਧੱਕੇ ਨਾਲ ਕੁਝ ਸਿਖਾਇਆ ਨਹੀਂ ਜਾ ਸਕਦਾ। ਤੇ ਸਾਹਿਬ ਜੀ ਕਹਿੰਦੇ ਨੇ ਉਹ ਇਹ ਵੱਲ ਛਲ ਕਰ ਝੱਤ ਕੱਢਦੇ, ਉਹ ਵੱਲ ਛਲ ਕਰਕੇ ਕੁਝ ਸਮਾਂ ਕੱਢਦੇ ਨੇ, ਫਿਰ ਜਾਏ ਬਹਿ ਕੁੜਿਆਰਾਂ ਪਾਸ, ਜਿੱਥੇ ਉਹਨਾਂ ਦੀ ਟੋਲੀ ਹੁੰਦੀ ਹੈ ਉੱਥੇ ਬਹਿ ਜਾਂਦੇ ਨੇ, ਜਿੱਥੇ ਉਹਨਾਂ ਦਾ ਚਿੱਤ ਜੁੜਿਆ ਹੁੰਦਾ ਹੈ ਉੱਥੇ ਜਾ ਕੇ ਬੈਠ ਜਾਂਦੇ ਨੇ। ਵਿੱਚ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਵੇਖੋ ਕਰ ਨਰਜਾਸ। ਪਾਤਸ਼ਾਹ ਕਹਿੰਦੇ ਸੱਚ ਦੇ ਵਿੱਚ ਝੂਠ ਨਹੀਂ ਰਲਦਾ, ਝੂਠ ਸੱਚੇ ਬੰਦੇ ਦੇ ਅੰਦਰ ਟਿਕ ਨਹੀਂ ਸਕਦਾ। ਵਿੱਚ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਨਿਰਜਾਸ। ਨਿਰਜਾਸ ਦਾ ਅਰਥ ਨਿਰਣਾ ਕਰਕੇ ਦੇਖ ਲਓ, ਕੋਈ ਨਿਰਣਾ ਕਰਕੇ ਦੇਖ ਲਓ। ਕੁੜਿਆਰ ਕੁੜਿਆਰੀ ਜਾਏ ਰਲੇ, ਜਿਹੜੇ ਝੂਠੇ ਸੀ ਉਹ ਝੂਠੀ ਸ਼ੋਭਤ 'ਚ ਜਾ ਕੇ ਰਲ ਗਏ, ਉੱਥੇ ਜਾ ਕੇ ਬੈਠ ਗਏ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਜਿਹੜੇ ਸਚਿਆਰ ਸਨ, ਭਲਾ ਬਣਨ ਵਾਸਤੇ ਆਏ ਸਨ, ਜਿਨ੍ਹਾਂ ਦੇ ਮਨ ਦੇ ਵਿੱਚ ਖਿੱਚ ਸੀ ਕਿ ਸਾਡੇ ਗੁਰੂ ਨੇ ਸਾਡੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ, ਆਪਣਾ ਪਰਿਵਾਰ ਵਾਰ ਦਿੱਤਾ, ਆ ਪੋਹ ਦੇ ਮਹੀਨੇ 'ਚ ਅਸੀਂ ਜ਼ਰੂਰ ਉਹਨਾਂ ਨੂੰ ਯਾਦ ਕਰਕੇ ਆਪਣੇ ਜੀਵਨ ਨੂੰ ਸਵਾਰਨਾ ਏ। ਉਹ ਉਦਮ ਉਪਰਾਲਾ ਕਰਕੇ ਆ ਜਾਂਦੇ ਨੇ। ਤੇ ਜਿਨ੍ਹਾਂ ਦੇ ਮਨ 'ਚ ਇਹ ਗੱਲ ਨਹੀਂ ਹੈ, ਜਿਹੜੇ ਧੱਕੇ ਨਾਲ ਆਉਂਦੇ ਨੇ, ਉਹ ਫਿਰ ਸਿੱਖਦੇ ਵੀ ਕੁਝ ਨਹੀਂ, ਟਾਈਮ ਪਾਸ ਕਰਦੇ ਨੇ। ਤੇ ਦੁਨੀਆ ਦੇ ਅੰਦਰ ਬਹੁਤਾਤ ਲੋਕ ਨੇ ਜਿਹੜੇ ਟਾਈਮ ਪਾਸ ਹੀ ਕਰ ਰਹੇ ਨੇ। ਪਰ ਗੁਰੂ ਪਾਤਸ਼ਾਹ ਕਹਿੰਦੇ ਟਾਈਮ ਪਾਸ ਨਹੀਂ, ਟਾਈਮ ਸਫਲਾ ਕਰ, ਚੰਗਾ ਕਰ। ਪੋਖਿ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ। ਕਹਿੰਦੇ ਪ੍ਰਮਾਤਮਾ ਗਲੇ ਨਾਲ ਲੱਗ ਗਿਆ। ਨਾ ਅਸਲੀ ਇਹਦੇ ਉਚਾਰਨ ਨਾ ਹੋ ਆਮ ਸਾਡੇ ਸੰਪਰਦਾਈ ਵੀਰ ਕਰਦੇ ਨੇ, ਕੋਈ ਵੀ ਕਰ ਲੋ, ਇਹਦਾ ਅਰਥ ਪਤੀ ਹੈ ਪਰਮਾਤਮਾ। ਪੋਖਿ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ। ਮਨ ਬੇਧਿਆ ਚਰਨਾਰ ਬਿੰਦ, ਮੇਰਾ ਮਨ ਵਿੰਨਿਆ ਗਿਆ ਚਰਨਾਰ ਬਿੰਦ, ਸੋਹਣੇ ਚਰਨਾਂ ਵਾਲੇ ਪਰਮਾਤਮਾ ਦੇ ਨਾਲ। ਦਰਸ਼ਨ ਲੱਗੜਾ ਸਾਹ, ਮੇਰਾ ਹਰ ਇੱਕ ਸਵਾਸ ਉਹਦੇ ਦਰਸ਼ਨਾਂ ਦੀ ਤਾਂਘ ਵਿੱਚ ਹੈ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ। ਹੇ ਮਾਲਕ ਜੀ, ਮੈਨੂੰ ਤੇਰਾ ਓਟ ਆਸਰਾ ਹੈ ਤੇ ਮੈਨੂੰ ਆਪਣੀ ਸੇਵਾ ਦੇ ਵਿੱਚ ਲਾ ਕੇ ਰੱਖ, ਮੇਰਾ ਜੀਵਨ ਸਫਲਾ ਹੋ ਜਾਏ। ਵਿਖਿਆ ਪੋ ਨ ਸਕਈ, ਜਿਨ੍ਹਾਂ ਤੇ ਕਿਰਪਾ ਕਰ ਦਿੱਤੀ ਉਹਨਾਂ ਤੇ ਜ਼ਹਿਰ ਪ੍ਰਭਾਵ ਨਹੀਂ ਪਾਉਂਦਾ। ਵਿਖਿਆ ਪੋ ਨ ਸਕਈ, ਮਿਲ ਸਾਧੂ ਗੁਣ ਗਾਹ।
ਉਹ ਫਿਰ ਸਤ ਸੰਗਤ ਦੇ ਵਿੱਚ ਬੈਠ ਕੇ ਗੁਣ ਗਾਉਂਦੇ ਨੇ ਤੇ ਪਰਮਾਤਮਾ ਨਾਲ ਜੁੜ ਜਾਂਦੇ ਨੇ। ਜਿਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ। ਉਹ ਜਿੱਥੋਂ ਪੈਦਾ ਹੋਏ ਅਕਾਲ ਪੁਰਖ ਵਾਹਿਗੁਰੂ ਤੋਂ, ਉਹਦੀ ਜੋਤ ਦੇ ਨਾਲ ਸਾਡੀ ਜੋਤ ਆਤਮਾ ਨਾਲ ਆਤਮਾ, ਆਤਮਾ ਪਰਮਾਤਮਾ ਦੇ ਨਾਲ ਮਿਲਾਪ ਕਰ ਗਈ। ਜਿਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ, ਸੱਚੀ ਪ੍ਰੀਤ ਹੋਣ ਕਰਕੇ ਉਹਦੇ ਵਿੱਚ ਸਮਾ ਗਈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜਿਆ। ਕਹਿੰਦੇ ਫਿਰ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਜਿਨ੍ਹਾਂ ਨੂੰ ਗੁਰੂ ਨੇ ਬਾਹੋਂ ਫੜ ਕੇ ਆਪਣੇ ਨਾਲ ਜੋੜ ਲਿਆ, ਉਹਨਾਂ ਨੂੰ ਕੋਈ ਵਿਛੋੜ ਨਹੀਂ ਸਕਦਾ, ਉਹਨਾਂ ਨੂੰ ਕੋਈ ਪਾਸੇ ਨਹੀਂ ਕਰ ਸਕਦਾ। ਬਾਹਰ ਜਾਊਂ ਲੱਖ ਬੇਰੀਆ ਹਰ ਸੱਜਣ ਅਗਮ ਅਗਾਹ। ਕਹਿੰਦੇ ਮੈਂ ਬਲਿਹਾਰ ਜਾਂਦਾ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ, ਲੱਖ ਵਾਰ ਵਾਰਨੇ ਜਾਂਦਾ ਹਾਂ, ਜਿਹੜਾ ਡੂੰਘੇ ਜਿਗਰੇ ਵਾਲਾ ਤੇ ਆਗਾਧ ਅਗਾਧ ਬੋਧ ਹੈ, ਜਿਹਦੇ ਤੱਕ ਮੇਰੀ ਸੋਚ ਨਹੀਂ ਸੀ ਜਾ ਸਕਦੀ, ਉਹਨੇ ਕਿਰਪਾ ਕਰਕੇ ਮੈਨੂੰ ਆਪਣੇ ਨਾਲ ਪਹੁੰਚਾ ਲਿਆ। ਜਿੱਦਾਂ ਬੱਚਾ ਵੱਡਿਆਂ ਦੇ ਨਾਲ ਨਹੀਂ ਭੱਜ ਸਕਦਾ, ਪਰ ਵੱਡੇ ਜੇ ਬੱਚੇ ਨੂੰ ਬਾਹੋਂ ਫੜ ਕੇ ਉਹਨੂੰ ਕੁੱਛੜ ਚੁੱਕ ਕੇ ਭੱਜ ਲੈਣ ਤੇ ਵੱਡਿਆਂ ਜਿੰਨਾ ਬੱਚਾ ਭੱਜ ਲੈਂਦਾ ਏ, ਵੱਡਿਆਂ ਵਾਲੀ ਮੰਜ਼ਿਲ ਤੇ ਬੱਚਾ ਵੀ ਪਹੁੰਚ ਜਾਂਦਾ ਏ। ਤੇ ਗੁਰੂ ਸਾਡੇ ਨੇ ਬਾਂਹ ਫੜ ਕੇ ਸਾਨੂੰ ਇਸ ਮਾਰਗ ਤੇ ਤੋਰ ਦਿੱਤਾ। ਸ਼ਰਮ ਪਈ ਨਾਰਾਇਣੇ ਨਾਨਕ ਦਰ ਪਈਆ। ਕਹਿੰਦੇ ਹੇ ਨਾਨਕ, ਉਹ ਦਾਤੇ ਨੂੰ ਆਪਣੇ ਦਰ ਤੇ ਆਇਆਂ ਹੋਇਆਂ ਦੀ ਲਾਜ ਰੱਖਣੀ ਪੈਂਦੀ ਏ, ਤੇ ਉਹ ਜਿਹੜਾ ਵੀ ਉਹਦੇ ਦਰ ਤੇ ਡਿੱਗ ਪੈਂਦਾ ਏ ਉਹਦੀ ਉਹ ਲਾਜ ਰੱਖਦਾ ਏ, ਇੱਜ਼ਤ ਰੱਖਦਾ ਏ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ। ਕਹਿੰਦੇ ਪੋਹ ਦਾ ਮਹੀਨਾ ਉਹਨਾਂ ਵਾਸਤੇ ਸੋਹਣਾ ਹੈ ਜਿਹੜੇ ਗੁਰੂ ਦੇ ਨਾਲ ਜੁੜ ਗਏ, ਜਿਨ੍ਹਾਂ ਨੇ ਅਕਾਲ ਪੁਰਖ ਨੂੰ ਆਪਣਾ ਪਤੀ ਪਰਮੇਸ਼ਰ ਜਾਣ ਕੇ ਸਤ ਸੰਗਤ ਕੀਤੀ, ਇਲਾਹੀ ਬਾਣੀ ਦੇ ਗਿਆਨ ਨੂੰ ਆਪ ਪੜ੍ਹਿਆ, ਹੋਰਾਂ ਨੂੰ ਪੜ੍ਹਾਇਆ ਤੇ ਜ਼ਿੰਦਗੀ ਨੂੰ ਸਵਾਰ ਲਿਆ। ਸੋ ਆਓ ਗੁਰੂ ਪਿਆਰਿਓ, ਇਸ ਮਹੀਨੇ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਅਸਲੀ ਸ਼ਹੀਦਾਂ ਨੂੰ, ਬਾਬਿਆਂ ਨੂੰ ਯਾਦ ਕਰਕੇ ਆਪਣਾ ਕੁਝ ਦਿਨ ਗੁਰੂ ਘਰ ਦੇ ਵਿੱਚ ਹਾਜ਼ਰੀ ਭਰ ਕੇ, ਲਗਾਤਾਰ ਨਹੀਂ ਭਰ ਸਕਦੇ, ਕੁਝ ਦਿਨ ਹੀ ਗੁਰੂ ਦੇ ਦਰਸ਼ਨ ਚਰਨਾਂ ਦੇ ਵਿੱਚ ਹਾਜ਼ਰੀ ਭਰ ਕੇ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ, ਗੁਰਬਾਣੀ ਨੂੰ ਸਰਵਣ ਕਰੀਏ ਤੇ ਲਾਹਾ।